ਓਏ ਆਜੋ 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 ਆਜੋ, ਮਾਝੇ ਦੇ ਭਾਊਆਂ ਲਈ ਖੋਲ ਦੇ ਖਜ਼ਾਨੇ। ਕੁੜਤੇ ਪਜਾਮਿਆਂ ਦੇ ਵਿੱਚ ਲਿਆਂਦਾ ਬਹੁਤ ਵੱਡਾ ਪੰਡਾਲ। ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਣਾ। ਬਾਜ਼ਾਰਾਂ ਦੇ ਵਿੱਚ ਜਿਹੜੇ 3-3 ਹਜ਼ਾਰ ਦੇ, 35-3500 ਦੇ, 32-3200 ਦੇ ਕੁੜਤੇ ਪਜਾਮੇ ਮਿਲਦੇ ਆ, MATU SHREE DASTAR ਤੇ ਆਜੋ, 3-3 ਹਜ਼ਾਰ ਵਾਲੇ ਕੁੜਤੇ ਪਜਾਮੇ ਲੈ ਜਾਓ 7-700 ਦੇ ਵਿੱਚ। ਇੱਕ ਹੋਰ ਤੁਹਾਡਾ ਫਾਇਦਾ ਕਰ ਦੇਣਾ, ਬਾਜ਼ਾਰ 'ਚ ਜਾਂਦੇ ਹੋ, ਕੋਈ ਕਹਿੰਦਾ 800 ਦਾ, ਕੋਈ ਕਹਿੰਦਾ 1000 ਦਾ, ਲੈ ਜਾਓ 200 ਰੁਪਏ ਦਾ ਕੁੜਤਾ ਪਜਾਮਾ, 400 ਦੇ ਦੋ ਕੁੜਤੇ ਪਜਾਮੇ 2-200 ਰੁਪਏ ਦੇ ਵਿੱਚ, ਰੰਗ ਵੀ ਜਿੰਨੇ ਮਰਜ਼ੀ ਲੈ ਜਾਓ।
MATU SHREE DASTAR ਤੇ ਆ ਜਾਓ, ਪੇਪਰ ਕਾਟਨ, ਗੀਜ਼ਾ ਕਾਟਨ। ਹਾਂਜੀ, ਕੱਲਾ 200 ਹੀ ਨਹੀਂ, ਕੱਲਾ 700 ਹੀ ਨਹੀਂ, ਸਾਡੇ ਕੋਲ ਵਾਈਟ ਕੁੜਤਾ ਪਜਾਮਾ 1200 ਰੁਪਏ ਵਾਲਾ ਵੀ ਹੈਗਾ, ਜਿਹੜਾ ਬਾਜ਼ਾਰ 'ਚ 3000 ਵਿਕਦਾ। ਸਾਡੇ ਕੋਲ ਕੁੜਤਾ ਪਜਾਮਾ 8000 ਰੁਪਏ ਵਾਲਾ ਵੀ ਹੈਗਾ, ਜਿਹੜੇ ਵੱਡੇ ਵੱਡੇ ਲੀਡਰ ਕਹਾਉਂਦੇ ਆ, ਸਾਡੇ ਕੋਲ ਉਹ ਵੀ ਕੁੜਤਾ ਪਜਾਮਾ ਹੈਗਾ।
ਵੈਸੇ ਵੀ ਪੰਜਾਬ 'ਚ ਵੋਟਾਂ ਦਾ ਮਾਹੌਲ ਆ, ਕਹਿੰਦੇ ਰੰਗੀਨ ਹੋਇਆ ਪਿਆ ਮਾਹੌਲ ਹਨਾ, ਤੇ ਚਿੱਟੇ ਰੰਗ ਦੇ ਕੁੜਤੇ ਪਜਾਮੇ, ਕਾਲੇ ਰੰਗ ਦੀਆਂ ਐਨਕਾਂ, ਗ੍ਰੇ ਰੰਗ ਦੀ ਜੁੱਤੀ ਤੇ ਮੂਛਾਂ ਦੇ ਕੇ ਤੇ ਤੁਸੀਂ ਹੁਣ ਜਾ ਸਕਦੇ ਆ, ਚਾਹੇ ਰੈਲੀਆਂ ਤੇ ਚੱਲ ਜਾਓ, ਚਾਹੇ ਲੀਡਰਾਂ ਨਾਲ ਗੱਡੀਆਂ ਭਜਾ ਲਓ, ਵੱਡੇ ਫਾਇਦੇ ਕਰ ਦੇਣੇ ਆ।
ਪਰ ਉਹ
ਦੇਖੋ ਰੰਗ ਦੇਖੋ ਕਿੰਨੇ ਸੋਹਣੇ ਇੰਗਲਿਸ਼ ਇੰਗਲਿਸ਼ ਕਲਰ ਦੇ ਰਹੇ ਆ, ਚੁਣ ਚੁਣ ਕੇ ਬੁਲਬੁਲ ਦੇ ਬੱਚਿਆਂ ਵਰਗੇ ਰੰਗ ਲਿਆਤੇ ਆ।
ਇਹ ਰੰਗ ਗੀਜ਼ਾ ਕਾਟਨ ਦੇ ਆ, ਇਟਾਲੀਅਨ ਫੈਬਰਿਕ ਦੇ ਆ। ਆ ਚੱਕੋ ਲੇਜ਼ਣ ਦੇ ਵਿੱਚ ਰੰਗ, ਆ ਚੱਕੋ ਮੈਟੀ ਦੇ ਵਿੱਚ ਰੰਗ, ਆ ਚੱਕੋ ਪੇਪਰ ਕਾਟਨ ਦੇ ਵਿੱਚ ਰੰਗ, ਵੈਰਾਈਟੀਆਂ ਟੌਪ ਟੌਪ ਦੀਆਂ। ਆ ਚੱਕੋ ਆ ਗਈਆਂ ਚੈੱਕ ਸ਼ਰਟਾਂ, ਚਾਹੇ ਮੁੰਡੇ ਕਾਲਜ ਦੇ ਆ, ਕਹਿੰਦੇ ਖਾਲਸਾ ਕਾਲਜ ਨੇੜੇ ਹੀ ਆ ਪੁਤਲੀ ਘਰ ਚੌਂਕ ਦੇ, ਉੱਥੇ ਮੁੰਡੇ ਸ਼ਕੀਨੀ ਲਾਉਂਦੇ ਆ, ਟੌਰ ਪੂਰੀ ਕੱਢਦੇ ਆ। ਸ਼ਰਟ ਸਾਡੇ ਕੋਲ 300 ਰੁਪਏ ਤੋਂ ਸ਼ੁਰੂ ਹੈ।
ਬਾਜ਼ਾਰ ਦੇ ਵਿੱਚ 10-10 ਹਜ਼ਾਰ, 12-12 ਹਜ਼ਾਰ, ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ 2995 ਚ ਲੈ ਜਾਓ, 3 ਪੀਸ ਕੋਟ ਪੈਂਟ 3760 ਚ ਲੈ ਜਾਓ। ਕੱਪੜੇ ਦੀ ਕੁਆਲਿਟੀ ਵੀ ਪੂਰੀ ਟਣਕਾ ਕੇ ਦਵਾਂਗੇ।
ਸਾਰੇ ਪੰਜਾਬ ਦੀ ਗੱਲ ਕਰਦਾ, ਹਰ ਇੱਕ ਮੁਹੱਲੇ ਗਲੀ ਦੀ ਗੱਲ ਕਰਦਾ, ਨਾਲ ਦੇ ਟੇਲਰ ਤੋਂ ਪੁੱਛ ਲਿਓ, 8-8 ਹਜ਼ਾਰ, 5-5, 6-6 ਹਜ਼ਾਰ ਸਵਾਈ ਲੈਂਦੇ ਆ। ਅਸੀਂ 2995 ਜੇ 2 ਪੀਸ ਕੋਟ ਪੈਂਟ ਸੀ ਕੇ ਦੇ ਦੇਣਾ। ਭਾਜੀ ਗੱਲ ਇੱਥੇ ਨਹੀਂ ਮੁੱਕਦੀ, ਆਜੋ ਤੁਹਾਨੂੰ ਕੋਟ ਪੈਂਟ ਲਾਈਨਿੰਗ ਵਾਲਾ ਵੀ ਦਿਖਾਦਾ, ਕੋਟ ਪੈਂਟ ਤੁਹਾਨੂੰ ਇਟਾਲੀਅਨ ਵੀ ਦਿਖਾਦਾ, ਕੋਟ ਪੈਂਟ ਚੈੱਕ ਵਾਲਾ ਵੀ ਦਿਖਾਦਾ। ਇਹ ਵੀ ਕੋਈ 20-25 ਹਜ਼ਾਰ ਦਾ ਨਹੀਂ, ਇਹ ਵੀ 5-7 ਹਜ਼ਾਰ 'ਚ ਸੀ ਕੇ ਦੇ ਦਾਂਗੇ।
ਆਹ ਦੇਖੋ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ MATU SHREE DASTAR, ਅਸਲ ਰੰਗ ਸਰਦਾਰੀ ਦੇ ਪੱਗਾਂ ਦਾ ਵੱਡਾ ਬ੍ਰਾਂਡ, ਜਿਹਦੇ ਰੇਟ ਬਹੁਤ ਨਿੱਕੇ ਨਿੱਕੇ ਆ। ਚੈਲੰਜ ਦੇ ਨਾਲ ਕਹਿੰਦੇ ਆ, ਸਾਡੇ ਕੋਲ 550 ਤੋਂ ਵੱਧ ਪੱਗਾਂ ਦੇ ਵਿੱਚ ਰੰਗ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, 3 ਮਹੀਨੇ ਦੇ ਅੰਦਰ ਅੰਦਰ ਪੱਗ ਬਦਲ ਕੇ ਨਵੀਂ ਲੈ ਜਾਓ, ਗਾਰੰਟੀ ਦਿੰਨੇ ਪੂਰੀ। ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈ ਜਾਓ। ਦੇਖੋ ਟਾਈਆਂ ਦੇ ਵਿੱਚ ਵੀ ਬਹੁਤ ਸਾਰੀ ਕੁਆਲਿਟੀ ਆ ਚੁੱਕੀ ਆ, ਪੈਕਿੰਗ ਬੜੀ ਸੋਹਣੀ ਹੈਗੀ ਆ। ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ, ਉਹਦੇ ਵਿੱਚ ਵੀ ਬਹੁਤ ਵੱਡੇ ਫਾਇਦੇ ਤੁਹਾਡੇ ਕਰ ਦੇਣੇ। ਸਿਰਫ 40 ਰੁਪਏ ਮੀਟਰ ਤੋਂ ਲਾਈਨ ਦਾ ਕੱਪੜਾ ਸ਼ੁਰੂ ਆ। ਸਲੋ ਜੀ, ਇਹ ਕੁੜਤੇ ਪਜਾਮੇ ਵੀ ਦੇਖ ਲਓ, ਸਾਡੇ ਉੱਚੇ ਲੰਮੇ ਛੇਲ ਛਬੀਲੇ ਭਰਾਵਾਂ ਦੇ ਲਈ ਬਹੁਤ ਸੋਹਣੇ ਕੱਪੜੇ ਤਾਂ ਹੈਗੇ ਹੀ ਆ, ਤੁਸੀਂ ਸਟਿਚਿੰਗ ਵੀ ਚੈੱਕ ਕਰ ਲਓ। ਸਾਡੀ ਨੰਬਰ 1 ਸਟਿਚਿੰਗ ਆ। ਸਾਡੇ ਕੋਲ ਟੇਲਰ ਮੁਕਤਸਰ ਤੋਂ ਆ ਗਏ ਆ, ਸਾਡੇ ਕੋਲ ਯੂਪੀ ਤੋਂ ਆ ਗਏ ਆ, ਸਾਡੇ ਕੋਲ ਬਿਹਾਰ ਤੋਂ ਆ ਗਏ ਆ, ਸਾਡੇ ਕੋਲ ਜੰਮੂ ਕਸ਼ਮੀਰ ਤੋਂ ਆ ਗਏ ਆ, ਸਾਡੇ ਕੋਲ ਬਠਿੰਡੇ ਤੋਂ ਆ ਗਏ ਆ, ਸਾਡੇ ਕੋਲ ਅੰਮ੍ਰਿਤਸਰ ਤੋਂ ਆ ਗਏ ਆ। ਉਹ ਕਿਹੜਾ ਕੋਨਾ ਆ ਜਿੱਥੋਂ ਦੇ ਟੇਲਰ ਸਾਡੇ ਕੋਲ ਨਹੀਂ? ਚਾਹੇ ਤੁਸੀਂ ਕੁੜਤਾ ਪਜਾਮਾ ਬਣਾ ਲਓ, ਚਾਹੇ ਤੁਸੀਂ ਪਠਾਨੀ ਸੂਟ ਬਣਾ ਲਓ, ਚਾਹੇ ਤੁਸੀਂ ਸਲਵਾਰ ਸੂਟ ਬਣਾ ਲਓ, ਚਾਹੇ ਤੁਸੀਂ ਲਾਸਕਟ ਵਾਲਾ ਪਜਾਮਾ ਬਣਾ ਲਓ, ਚਾਹੇ ਤੁਸੀਂ ਨਾਲੇ ਵਾਲਾ ਬਣਾ ਲਓ, ਚਾਹੇ ਤੁਸੀਂ ਬੈਲਟ ਵਾਲਾ ਬਣਾ ਲਓ, ਆਪਸ਼ਨਾਂ ਤੁਹਾਡੇ ਲਈ ਸਾਡੇ ਕੋਲ ਬਹੁਤ ਸਾਰੀਆਂ ਆ। ਵੱਡੇ ਫਾਇਦੇ ਕਰਕੇ ਦੇਣੇ ਆ। MATU SHREE DASTAR, ਪੁੱਤਲੀ ਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ। ਆ ਜਾਓ, ਰਿਕਾਰਡ ਤੋੜ ਦਿਆਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, ਸ਼੍ਰੀ ਅੰਮ੍ਰਿਤਸਰ ਸਾਹਿਬ।